ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਠੀਕ ਹੋ ਭਰਾ ਸਾਰੇ। ਤੇ ਅੱਜ ਭਰਾ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਗੁੜ ਦਾ ਸਮਾਨ। ਤੇ ਪਹਿਲਾਂ ਤਾਂ ਜਿੰਨੇ ਵੀ ਭਰਾ ਆਪਣੇ ਨਾਲ ਨਵੇਂ ਜੁੜੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਦੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾਇਓ। ਥੋੜ੍ਹੀ ਸਿਹਤ ਠੀਕ ਨਹੀਂ ਤੀ ਭਰਾ, ਨਹੀਂ ਇਹ ਵੀਡੀਓ ਆਪਾਂ ਕੱਲ੍ਹ ਅਪਲੋਡ ਕਰਨੀ ਸੀ। ਤੇ ਕੱਲੀ ਕੱਲੀ ਚੀਜ਼ ਭਰਾ ਤੁਹਾਨੂੰ ਆਪਾਂ ਕੱਲੀ ਕੱਲੀ ਚੀਜ਼ ਦੀ ਮਾਤਰਾ ਸਾਰਾ ਕੁਝ ਦੱਸਾਂਗੇ। ਇਹ ਜਿਹੜਾ ਆਪਾਂ ਤੁਹਾਨੂੰ ਭਰਾ ਗੁੜ ਦੱਸਾਂਗੇ, ਇਹ ਤੁਸੀਂ ਕਬੂਤਰਾਂ ਨੂੰ ਖੋਲ੍ਹਣ ਦੇ ਲਈ ਵੀ ਵਰਤ ਸਕਦੇ ਹੋ ਤੇ ਕਬੂਤਰਾਂ ਦੀ ਰਿਕਵਰੀ ਦੇ ਲਈ ਵੀ ਵਰਤ ਸਕਦੇ ਹੋ ਤੇ ਭਰਾ ਦੂਸਰ 'ਚ ਵੀ ਵਰਤ ਸਕਦੇ ਹੋ। ਇਸ ਵਿੱਚ ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਾਂਗੇ, ਜੋ ਜੋ ਚੀਜ਼ਾਂ ਤੁਸੀਂ ਇਹਦੇ 'ਚ ਵਰਤਣੀਆਂ ਨੇ, ਕਿੰਨੀ ਕਿੰਨੀ ਮਾਤਰਾ, ਕਿਹੜੀ ਚੀਜ਼ ਕਿੰਨੀ ਲੈਣੀ ਆ। ਜਿੰਨੀਆਂ ਚੀਜ਼ਾਂ ਤੁਸੀਂ ਵਰਤੋਗੇ ਭਰਾ, ਸਾਰੀਆਂ ਚੀਜ਼ਾਂ ਤੁਹਾਡੇ ਲਈ ਬੈਨੀਫਿਟ ਵਾਲੀਆਂ ਹੋਣਗੀਆਂ। ਤੇ ਨਵੇਂ ਜੁੜੇ ਭਰਾਵਾਂ ਨੂੰ ਬੇਨਤੀ ਆ ਕਿ ਵੀਡੀਓ 'ਚ ਬਣੇ ਰਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਭਰਾ ਆਪਾਂ ਤੁਹਾਨੂੰ ਦੱਸਾਂਗੇ ਵੀ ਗੁੜ ਦੇ ਵਿੱਚ ਤੁਸੀਂ ਕੀ ਕੀ ਲੈਣਾ, ਕਿੰਨੀ ਕਿੰਨੀ ਮਾਤਰਾ ਲੈਣੀ ਆ। ਕਾਪੀ ਪੈਨ ਚੱਕ ਲਓ ਤੇ ਲਿਖ ਲਓ ਭਰਾ ਸਾਰੇ, ਤੇ ਜਿਹਦੇ 'ਚ ਕੱਲੀ ਕੱਲੀ ਆਈਟਮ ਆਪਾਂ ਤੁਹਾਨੂੰ ਦੱਸਾਂਗੇ ਭਰਾ। ਪਹਿਲੀ ਆਈਟਮ ਲੈਣੀ ਆ ਤੁਸੀਂ ਵੱਡੀ ਇਲਾਇਚੀ। ਵੱਡੀ ਇਲਾਇਚੀ ਤੋਂ ਲੈਣੀ ਆ 1 ਤੋਲਾ। ਉਸ ਤੋਂ ਬਾਅਦ ਫਟਕੜੀ ਲੈਣੀ ਆ 1 ਤੋਲਾ, ਸ਼ਿਲਾਜੀਤ 1 ਤੋਲਾ, ਪੁਰਾਣਾ ਗੁੜ 500 ਗ੍ਰਾਮ, ਲੌਂਗ 1 ਤੋਲੇ, ਦਾਲਚੀਨੀ 1 ਤੋਲੇ। ਉਸ ਤੋਂ ਬਾਅਦ ਚਾਂਦੀ ਦੇ ਵਰਕ 70 ਪੀਸ। ਚਾਂਦੀ ਦੇ ਜਿਹੜੇ ਵਰਕ ਨੇ ਭਰਾ, ਉਹ 70 ਪੀਸ ਨੇ। ਉਸ ਤੋਂ ਬਾਅਦ ਸੁੰਢ 10 ਗ੍ਰਾਮ। ਉਸ ਤੋਂ ਬਾਅਦ ਮੁਲੱਠੀ ਪਾਊਡਰ 1 ਤੋਲਾ। ਹਲਦੀ ਲੈ ਲਿਓ ਭਰਾ ਤੁਸੀਂ, ਅੰਬਾ ਹਲਦੀ ਚਾਹੀਦੀ ਆਪਾਂ ਨੂੰ, ਅੰਬੇ ਹਲਦੀ ਚਾਹੀਦੀ ਆ, ਉਹਦਾ ਵੀ ਤੁਸੀਂ ਪਾਊਡਰ ਆਪਾਂ ਨੂੰ 1 ਤੋਲਾ ਚਾਹੀਦਾ। ਹਲਦੀ ਦੇ ਕੰਮ ਤੁਹਾਨੂੰ ਪਤਾ ਹੀ ਆ ਭਰਾ, ਅੰਬੇ ਹਲਦੀ ਅੰਦਰ ਕਬੂਤਰ ਦੇ ਜਿੰਨੀ ਇਨਫੈਕਸ਼ਨ ਆ, ਕਈ ਵਾਰ ਜ਼ੋਰ ਜ਼ੋਰ ਲੱਗ ਕੇ ਕਬੂਤਰ ਦੀਆਂ ਆਂਦਰਾਂ ਇਕੱਠੀਆਂ ਹੋ ਜਾਂਦੀਆਂ ਨੇ, ਉਹਨਾਂ ਨੂੰ ਖੋਲ੍ਹਣ ਲਈ ਬਹੁਤ ਬੈਨੀਫਿਟ ਆ ਹਲਦੀ ਦਾ। ਉਸ ਤੋਂ ਬਾਅਦ ਸ਼ਹਿਦ ਚਾਹੀਦਾ ਭਰਾ ਆਪਾਂ ਨੂੰ ਛੋਟੀ ਮੱਖੀ ਦਾ। ਇਹ ਜਦੋਂ ਤੁਸੀਂ ਗੁੜ ਤਿਆਰ ਕਰੋਗੇ, 4 ਤੋਂ 5 ਚਮਚੇ ਸ਼ਹਿਦ ਦੇ ਵਿੱਚ ਐਡ ਕਰ ਲਿਓ। ਉਸ ਤੋਂ ਬਾਅਦ ਭਰਾ ਜਾਫਰਾਨ 1 ਤੋਲਾ, ਬੰਗ ਭਸਮ ਦੀ ਇੱਕ ਡੱਬੀ, ਲਬੂ ਕਬੀਰ ਦੀ ਵੀ ਆਪਾਂ ਨੂੰ ਇੱਕ ਡੱਬੀ ਚਾਹੀਦੀ ਆ।
ਕੇਸਰ ਦੀ ਵੀ ਭਰਾ ਆਪਾਂ ਨੂੰ ਇੱਕ ਡੱਬੀ ਚਾਹੀਦੀ ਆ। ਉਹ ਤੁਸੀਂ ਜਿੰਨਾ ਕੁ ਵੀ ਵਰਤ ਸਕਦੇ ਹੋ, ਪਰ ਓਰੀਜਨਲ ਹੋਵੇ। ਤੁਹਾਨੂੰ ਪਤਾ ਡੁਪਲੀਕੇਸੀ ਬਹੁਤ ਜ਼ਿਆਦਾ ਕੇਸਰ 'ਚ ਵਰਤੀ ਜਾਂਦੀ ਆ। ਉਸ ਤੋਂ ਬਾਅਦ ਭਰਾ ਦਾਲਚੀਨੀ 1 ਤੋਲਾ। ਉਸ ਤੋਂ ਬਾਅਦ ਭਰਾ ਹਿੰਗ 5 ਗ੍ਰਾਮ, 5 ਗ੍ਰਾਮ ਭਰਾ ਤੁਸੀਂ ਹਿੰਗ ਲੈਣੀ ਆ। ਮਘਾਂ ਲੈਣੀਆਂ ਨੇ 10 ਗ੍ਰਾਮ। ਮਘਾਂ ਤੋਂ ਬਾਅਦ ਕਾਲੀ ਮਿਰਚ ਲੈਣੀ ਆ ਤੁਸੀਂ 5 ਗ੍ਰਾਮ। ਅਜਵਾਇਣ ਦੇਸੀ ਬਰੀਕ ਅਜਵਾਇਣ ਹੁੰਦੀ ਹੈ ਜਿਹੜੀ, ਉਹ ਲੈਣੀ ਆ ਤੁਸੀਂ 5 ਗ੍ਰਾਮ। ਭੂਰੀ ਮਿਰਚ 5 ਗ੍ਰਾਮ। ਛੋਟੀ ਇਲਾਇਚੀ ਦੇ ਬੀਜ 10 ਗ੍ਰਾਮ। ਪਹਿਲਾਂ ਤਾਂ ਇਹਨਾਂ ਦੇ ਵਿੱਚੋਂ ਜਿੰਨੀਆਂ ਚੀਜ਼ਾਂ ਕੱਪੜਾ ਛਾਣ ਕਰਨ ਵਾਲੀਆਂ ਨੇ, ਉਹ ਚੀਜ਼ਾਂ ਨੂੰ ਕੱਪੜਾ ਛਾਣ ਕਰ ਲਿਓ ਪਾਊਡਰ ਬਣਾ ਕੇ। ਉਸ ਤੋਂ ਬਾਅਦ ਭਰਾ ਗੁੜ ਲੈ ਕੇ ਗੁੜ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਰਲਾ ਲਿਓ ਅਤੇ ਗੁੜ ਜਿੰਨਾ ਤੁਹਾਡੇ ਕੋਲ ਪੁਰਾਣਾ ਹੋਈ ਜਾਊਗਾ ਪਿਆ ਇਹ, ਉਨਾ ਰਿਜ਼ਲਟ ਤੁਹਾਡੇ ਲਈ ਬਹੁਤ ਵਧੀਆ ਹੋਊਗਾ। ਇਹ ਚੀਜ਼ਾਂ ਨੇ ਭਰਾ ਗੁੜ ਦੀਆਂ। ਇਹ ਸਾਰੀਆਂ ਚੀਜ਼ਾਂ ਇੱਕ ਵਾਰ ਮੈਂ ਦੁਬਾਰੇ ਨੋਟ ਕਰਦਾ, ਜੇ ਕਿਸੇ ਭਰਾ ਦੀ ਕੋਈ ਮਿਸਟੇਕ ਰਹਿੰਦੀ ਆ ਤਾਂ ਤੁਸੀਂ ਉਹ ਪੂਰੀ ਕਰ ਸਕਦੇ ਹੋ। ਵੱਡੀ ਇਲਾਇਚੀ 1 ਤੋਲਾ, ਫਟਕੜੀ 1 ਤੋਲਾ, ਸ਼ਿਲਾਜੀਤ 1 ਤੋਲਾ, ਪੁਰਾਣਾ ਗੁੜ 500 ਗ੍ਰਾਮ, ਲੌਂਗ 1 ਤੋਲਾ, ਦਾਲਚੀਨੀ 1 ਤੋਲਾ, ਚਾਂਦੀ ਵਰਕ 70 ਪੀਸ, ਸੁੰਢ 10 ਗ੍ਰਾਮ, ਮੁਲੱਠੀ 1 ਤੋਲਾ, ਅੰਬ ਹਲਦੀ ਦਾ ਪਾਊਡਰ 1 ਤੋਲਾ, ਸ਼ਹਿਦ 4 ਤੋਂ 5 ਚਮਚੇ, ਜਾਫਰਾਨ 1 ਤੋਲਾ, ਵੰਗ ਭਸਮ 1 ਤੋਲਾ, ਲਘੂ ਕਬੀਰ ਇੱਕ ਡੱਬੀ, ਕੇਸਰ। ਕੇਸਰ ਵੀ ਤੁਸੀਂ ਥੋੜ੍ਹਾ ਜਿੰਨਾ ਕੁ ਵੀ ਵਰਤ ਸਕਦੇ ਹੋ, ਪੈਸਿਆਂ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਵਿੱਚ ਐਡ ਕਰ ਲਿਓ। ਹਿੰਗ 5 ਗ੍ਰਾਮ, ਮਘਾਂ 10 ਗ੍ਰਾਮ ਅਤੇ ਉਸ ਤੋਂ ਬਾਅਦ ਭਰਾ ਕਾਲੀ ਮਿਰਚ 5 ਗ੍ਰਾਮ, ਅਜਵਾਇਣ 5 ਗ੍ਰਾਮ, ਭੂਰੀ ਮਿਰਚ 5 ਗ੍ਰਾਮ, ਇਲਾਇਚੀ 10 ਗ੍ਰਾਮ ਵੀ ਲੈ ਲਿਓ। ਇਹ ਸਾਰੀਆਂ ਚੀਜ਼ਾਂ ਭਰਾ ਲਿਖ ਲਿਓ, ਨੋਟ ਕਰ ਲਿਓ, ਤੁਹਾਨੂੰ ਬਹੁਤ ਸੋਹਣਾ ਰਿਜ਼ਲਟ ਮਿਲੂਗਾ ਕਬੂਤਰ ਖੋਲ੍ਹਣ ਦੇ ਲਈ ਵੀ। ਅਤੇ ਤੁਸੀਂ ਭਰਾ ਜਿੱਦਾਂ ਮਰਜ਼ੀ ਕਬੂਤਰ ਦੀ ਰਿਕਵਰੀ ਕਰਾਈ ਜਾਇਓ। ਅਤੇ ਦੱਸਿਓ ਭਰਾ, ਜਿਹੜੇ ਭਰਾਵਾਂ ਨੂੰ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੇ ਪਿਆਰ ਨਾਲ ਹੀ ਭਰਾ ਆਪਾਂ ਇਹ ਵੀਡੀਓ ਪਾਉਣ ਲੱਗੇ ਹਾਂ।
ਜਿਹੜਾ ਭਰਾ ਆਪਾਂ ਨੂੰ ਪਿਆਰ ਕਰਦਾ, ਉਹ ਇਹ ਜ਼ਰੂਰ ਵੀਡੀਓ ਦੇਖ ਕੇ ਗੁੜ ਤਿਆਰ ਕਰੇ ਤੇ ਜਿਹਨੂੰ ਭਰਾ ਨੂੰ ਵੱਧ ਤੋਂ ਵੱਧ ਬੈਨੀਫਿਟ ਮਿਲਦਾ, ਉਹ ਜ਼ਰੂਰ ਦੱਸਣ। ਐਦਾਂ ਹੀ ਆਪਾਂ ਤੁਹਾਡੇ ਲਈ ਹੁਣ ਤੋਂ ਲੈ ਕੇ ਪਰ ਪਟਾਈ ਤੱਕ ਦੀਆਂ ਸਾਰੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਵੱਧ ਤੋਂ ਵੱਧ ਸਾਥ ਦਿਓ ਛੋਟੇ ਭਰਾ ਦਾ। ਜਿੰਨਾ ਤੁਸੀਂ ਆਪਣਾ ਸਾਥ ਦਿਓਗੇ ਭਰਾ, ਉਦੋਂ ਵੱਧ ਆਪਾਂ ਤੁਹਾਡਾ ਸਾਥ ਦੇਵਾਂਗੇ। ਠੀਕ ਆ ਭਰਾ, ਧੰਨਵਾਦ ਵੀਡੀਓ 'ਚ ਬਣੇ ਰਹਿਣ ਲਈ। ਤੇ ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਭਰਾ ਦੱਸਤੀਆਂ ਗੁੜ 'ਚ ਜਿਹੜੀਆਂ ਜਿਹੜੀਆਂ ਚੀਜ਼ਾਂ ਪੈਂਦੀਆਂ ਨੇ। ਜੇ ਕਿਸੇ ਭਰਾ ਨੇ ਕੋਈ ਐਕਸਟਰਾ ਚੀਜ਼ ਵੀ ਐਡ ਕਰਨੀ ਹੈ 'ਚ ਕਰ ਸਕਦਾ, ਕਿਉਂਕਿ ਜਿੰਨੀਆਂ ਕੁ ਆਪਾਂ ਨੂੰ ਪਤਾ ਸੀ ਭਰਾ, ਉਨੀਆਂ ਆਪਾਂ ਤੁਹਾਨੂੰ ਦੱਸਤੀਆਂ। ਰਿਜ਼ਲਟਡ ਚੀਜ਼ਾਂ ਦੱਸੀਆਂ ਨੇ ਭਰਾ, ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਦੂਜੇ ਲੋਟ ਹੀ ਦੱਸਤਾ, ਹਨਾ। ਜਿੰਨੀਆਂ ਰਿਜ਼ਲਟਡ ਚੀਜ਼ਾਂ ਦੀ ਆਪਾਂ ਸਾਰੀਆਂ ਤੁਹਾਨੂੰ ਦੱਸਤੀਆਂ ਭਰਾ। ਠੀਕ ਆ ਭਰਾ, ਧੰਨਵਾਦ।